ਸ੍ਰੀ ਰਾਗ ਮਹੱਲਾ ਚੌਥਾ। ਮਹੱਲਾ ਚੌਥਾ।
ਠੀਕ ਠਾਕ ਹੋ?
ਦਿਨਸ ਚੜੈ ਫਿਰ ਆਥਵੈ, ਰੈਣ ਸਵਾਈ ਜਾਏ।
ਸ੍ਰੀ ਗੁਰੂ ਰਾਮਦਾਸ ਜੀ ਕਹਿੰਦੇ ਨੇ, ਅਸੀਂ ਰਾਤ ਨੂੰ ਸੋ ਕੇ ਸਵੇਰੇ ਉੱਠਦੇ ਹਾਂ, ਦਿਨ ਚੜ੍ਹਦਾ, ਫਿਰ ਸ਼ਾਮ ਤੇ ਰਾਤ ਫਿਰ ਪੈ ਜਾਂਦੀ ਹੈ। ਹਾਂ।
ਦਿਨਸ ਚੜੈ ਫਿਰ ਆਥਵੈ, ਰੈਣ ਸਵਾਈ ਜਾਏ।
ਹਾਂ, ਦਿਨ ਵੀ ਗੁਜ਼ਾਰ ਦੇਨੇ ਆ, ਰਾਤੀ ਵੀ ਗੁਜ਼ਾਰ ਦੇਨੇ ਆ, ਕੋਈ ਨਾਮ ਨਹੀਂ ਜਪਦੇ, ਭਗਤੀ ਨਹੀਂ ਕਰਦੇ, ਕੋਈ ਪਾਠ ਭਜਨ ਨਹੀਂ ਕਰਦੇ, ਗੁਰੂ ਵਾਲੇ ਨਹੀਂ ਬਣਦੇ, ਆਪਣਾ ਘਰ ਸੱਚਖੰਡ ਉਧਰ ਜਾਣ ਦਾ ਯਤਨ ਨਹੀਂ ਕਰਦੇ, ਆਪਣੇ ਘਰ ਨੂੰ ਲੱਭਦੇ ਨਹੀਂ ਅਸੀਂ। ਘਰ ਕਿਹੜਾ? ਸੱਚਖੰਡ ਹੈ, ਮਾਤਾ ਪਿਤਾ ਵਾਹਿਗੁਰੂ ਹੈ, ਉਸ ਨੂੰ ਅਸੀਂ ਆਪਣੇ ਆਪਣੇ ਘਰ ਨੂੰ ਲੱਭਣ ਵਾਸਤੇ ਅਸੀਂ ਕੋਈ ਯਤਨ ਨਹੀਂ ਕਰ ਰਹੇ। ਇੱਥੇ ਅਸੀਂ ਜੰਮਣ ਮਰਨ ਚ ਪਏ ਹੋਏ ਹਾਂ। ਇਹ ਘਰ ਸਾਡੇ ਨਹੀਂ, ਇਹ ਬਗਾਨੇ ਘਰ ਨੇ, ਮਿੱਟੀ ਦੇ ਘਰ ਨੇ, ਛੱਡਣੇ ਪੈਣਗੇ। ਆਪਣਾ ਘਰ ਸੱਚਖੰਡ ਹੈ, ਉਹਨੂੰ ਅਸੀਂ ਲੱਭ ਨਹੀਂ ਰਹੇ। ਇਹ ਤਾਂ ਘਰ ਸਾਡਾ ਨਹੀਂ, ਧੋਖਾ ਹੈ ਸਾਡੇ ਨਾਲ, ਇੱਥੋਂ ਤਾਂ ਜ਼ਰੂਰ ਕੱਢਣਗੇ। ਕਿੰਨਾ ਕਿੱਥੇ ਰਹਿ ਜਾਂਗੇ? ਸੌ ਪੰਜਾਹ ਸਾਲ, ਦਸ ਵੀਹ ਪੰਜਾਹ ਸੌ ਸਾਲ, ਇੰਨਾ ਹੀ ਹੈ ਬਸ, ਵੱਧ ਤੇ ਵੱਧ। ਹਾਂ।
ਆਵ ਘਟੈ ਨਰ ਨਾ ਬੁਝੈ।
ਉਮਰ ਸਾਡੀ ਘਟਦੀ ਪਈ ਏ, ਦਿਨੋਂ ਦਿਨ ਉਮਰ ਘਟਦੀ ਪਈ ਏ। ਅਸੀਂ ਆਪਣਾ ਘਰ ਮਰ ਕੇ ਕਿੱਥੇ ਜਾਵਾਂਗੇ? ਅੱਗੇ ਵਾਸਤੇ ਇੰਤਜ਼ਾਮ ਬੰਦੋਬਸਤ ਨਹੀਂ ਕਰ ਗਏ। ਜੇ ਅਸੀਂ ਆਪਣਾ ਘਰ ਨਾ ਲੱਭਿਆ, ਵਾਹਿਗੁਰੂ ਕੀ ਨਾ ਲੱਭਿਆ, ਤਾਂ ਫਿਰ ਅਸੀਂ ਚੁਰਾਸੀ ਲੱਖ ਜੂਨਾਂ 'ਚ ਜੰਮਦੇ ਮਰਦੇ ਰਵਾਂਗੇ, ਇੱਥੇ ਹੀ ਰਵਾਂਗੇ। ਹੁਣ ਅਸੀਂ ਲੱਭ ਸਕਨੇ ਹਾਂ ਇਨਸਾਨੀ ਜਨਮ, ਮਨੁੱਖਾ ਜਨਮ 'ਚ ਅਸੀਂ ਆਪਣਾ ਘਰ ਵਾਹਿਗੁਰੂ ਨੂੰ ਲੱਭ ਸਕਦੇ ਹਾਂ। ਫਿਰ ਪਸ਼ੂਆਂ ਪੰਛੀਆਂ ਦੀ ਜੂਨਾਂ 'ਚ ਨਹੀਂ ਲੱਭਣਾ ਸਾਨੂੰ। ਹਾਂ, ਪੜੋ।
ਨਿਤ ਮੂਸਾ ਲਾਜ ਟੁਕਾ।
ਹੁਣ ਗੁਰਦੁਆਰੇ ਕੌਣ ਆਂਦਾ ਹੈ? ਬੰਦੇ ਹੀ ਆਂਦੇ ਨਾ, ਕੋਈ ਪਸ਼ੂ ਪੰਛੀ ਥੋੜਾ ਸੰਗਤ ਕਰਨ ਆਂਦੇ ਨੇ। ਇੱਕ ਇਨਸਾਨ ਬੰਦਾ ਹੈ ਜਿਹੜਾ ਨਾਮ ਜਪ ਸਕਦਾ ਹੈ, ਗੁਰਦੁਆਰੇ ਜਾ ਸਕਦਾ ਹੈ, ਸੇਵਾ ਸਿਮਰਨ ਕਰ ਸਕਦਾ ਹੈ। ਹਾਂ।
ਆਵ ਘਟੈ ਨਰ ਨਾ ਬੁਝੈ।
ਉਮਰ ਘਟਦੀ ਪਈ ਏ, ਪਰ ਇਹ ਬੰਦਾ ਫੇਰ ਵੀ ਨਹੀਂ ਪਰਵਾਹ ਕਰਦਾ। ਬਚਪਨ ਗੁਜ਼ਰ ਗਿਆ, ਜਵਾਨੀ ਆ ਗਈ, ਜਵਾਨੀ ਗੁਜ਼ਰ ਕੇ ਬੁਢਾਪਾ ਆ ਜਾਂਦਾ ਹੈ, ਉਮਰ ਘਟਦੀ ਪਈ ਏ, ਪਰ ਇਹ ਬੰਦਾ ਆਪਣਾ ਕੰਮ ਨਹੀਂ ਕਰ ਰਿਹਾ, ਇਹ ਵਗਾਰ ਕਰ ਰਿਹਾ। ਜੋ ਕੁਝ ਇੱਥੇ ਬਣਾਉਂਦੇ ਪਿਆ ਇਹ ਵਗਾਰ ਹੈ।
ਆਪਣਾ ਘਰ ਹੋਰ ਹੈ। ਡੱਡਾ ਡੇਰਾ ਇਹ ਨਹੀਂ, ਇਹ ਸਾਡਾ ਘਰ ਨਹੀਂ। ਜੈ ਡੇਰਾ ਤੈ ਜਾਣ, ਆਪਣੇ ਘਰ ਨੂੰ ਪਛਾਣ। ਊਆਂ ਡੇਰਾ ਕਾ ਸੰਜਮੋ, ਗੁਰ ਕੈ ਸ਼ਬਦ ਪਛਾਣ। ਗੁਰਬਾਣੀ ਰਾਹੀਂ ਆਪਣਾ ਘਰ ਪਛਾਣਾਂਗੇ। ਇਹਾਂ ਡੇਰਾ ਕੋ ਸਰਮ ਕਰ ਘਾਲੈ, ਬੜੀ ਮਿਹਨਤ ਕਰਕੇ ਘਰ ਬਣਾਨੇ ਆ। ਜਾ ਕਾ ਸੰਗ ਤਸੂ ਨਹੀਂ ਚਾਲੈ, ਇੱਕ ਕੱਖ ਇੱਕ ਕੱਖ ਨਹੀਂ ਸਾਡੇ ਨਾਲ ਜਾਣ ਜਾਂਦਾ। ਪੜੋ।
ਆਵ ਘਟੈ ਨਰ ਨਾ ਬੁਝੈ।
ਉਮਰ ਘਟਦੀ ਪਈ ਏ, ਫਿਰ ਵੀ ਅਸੀਂ ਹਾਂ ਆਪਣਾ ਘਰ ਦਾ ਜੋ ਕੰਮ ਹੈ, ਰੱਬ ਕੀ ਮਿਲਣਾ ਮਨੁੱਖਾ ਜਨਮ ਚ, ਉਹ ਅਸੀਂ ਨਹੀਂ ਕਰ ਰਹੇ। ਹਾਂ।
ਨਿਤ ਮੂਸਾ ਲਾਜ ਟੁਕਾਏ।
ਮੂਸਾ ਚੂਹਾ, ਚੂਹਾ ਅਸੀਂ ਇੱਕ ਐਸੀ ਜਗ੍ਹਾ ਲਟਕੇ ਹੋਏ ਹਾਂ, ਰੱਸੇ ਨਾਲ ਬੰਨੇ ਹੋਏ ਹਾਂ, ਥੱਲੇ ਇੱਕ ਬੜਾ ਭਾਰੀ ਸਮੁੰਦਰ ਹੈ, ਖੂਹ ਹੈ, ਖੂਹ ਲੈ ਲੋ, ਉਹਦੇ ਚ ਬੜੇ ਬੜੇ ਸਮੁੰਦਰ ਹੈ, ਬੜੇ ਬੜੇ ਮਗਰਮੱਛ ਨੇ, ਬੜੇ ਬੜੇ ਸੱਪ ਨੇ, ਬੜੇ ਬੜੇ ਜਾਨਵਰ ਨੇ, ਸਾਨੂੰ ਖਾਣ ਵਾਸਤੇ ਮੂੰਹ ਅੱਡਿਆ ਤੇ ਉੱਪਰੋਂ ਚੂਹਾ ਰੱਸੀ ਕੱਟਦਾ ਪਿਆ। ਰੱਸੀ ਕੱਟੀ ਗਈ, ਉਮਰ ਖਤਮ ਹੋ ਗਈ, ਅਸੀਂ ਫਿਰ ਗਿਰ ਜਾਂਗੇ, ਚੁਰਾਸੀ ਲੱਖ ਜੂਨਾਂ 'ਚ ਗਿਰ ਜਾਂਗੇ। ਹੁਣ ਅਸੀਂ ਬਚ ਸਕਦੇ ਹਾਂ। ਪੜੋ।
ਗੁੜ ਮੀਠਾ ਮਾਇਆ ਪਸਰਿਆ।
ਇਹ ਮਾਇਆ ਮਿੱਠੀ ਲੱਗ ਰਹੀ ਹੈ, ਜਿਸ ਤਰ੍ਹਾਂ ਗੁੜ ਮਿੱਠਾ, ਇਹ ਮਾਇਆ ਪਸਰਿਆ। ਇਹ ਜੋ ਅੱਖਾਂ ਨਾਲ ਦੁਨੀਆ ਪੇ ਦੇਖਦੇ ਆ, ਬਾਜ਼ਾਰ ਭਰੇ ਨੇ ਸਾਰੇ, ਇਹ ਇਹ ਮਾਇਆ ਹੈ, ਬੜੀ ਮਿੱਠੀ ਲੱਗ ਰਹੀ ਹੈ। ਮਾਇਆ ਸਾਰਿਆਂ ਕੀ ਚੰਗੀ ਲੱਗ ਰਹੀ ਹੈ, ਨਵੇਂ ਨਵੇਂ ਡਿਜ਼ਾਈਨ, ਨਵੀਆਂ ਨਵੀਆਂ ਚੀਜ਼ਾਂ, ਇਹਨਾਂ ਵਿੱਚ ਅਸੀਂ ਮਸਤ ਹੋ ਗਏ ਹਾਂ, ਰੱਬ ਨੂੰ ਭੁੱਲ ਗਏ ਹਾਂ, ਰੱਬ ਨੂੰ ਭੁੱਲ ਗਏ ਹਾਂ। ਹਾਂ।
ਮਨ ਮੁਖ ਲਗ ਮਾਖੀ ਪਚੈ ਪਚਾਏ।
ਮਨ ਮੁਖ ਮਾਇਆ ਪਿੱਛੇ ਲੱਗ ਗਏ, ਪਰ ਯਾਦ ਰੱਖਣ ਕਿ ਜਿਸ ਤਰ੍ਹਾਂ ਮੱਖੀ ਢਿੱਲੇ ਢਿੱਲੇ ਗੁੜ ਤੇ ਬਹਿੰਦੀ ਏ, ਉਹ ਮੱਖੀ ਫੜੀ ਜਾਂਦੀ ਏ, ਉਹਦੀਆਂ ਲੱਤਾਂ ਢਿੱਲੇ ਗੁੜ 'ਚ ਫਸ ਜਾਂਦੀਆਂ ਤੇ ਉਹ ਖੰਭ ਜਾਂ ਉਹ ਮੱਖੀ ਗੁੜ ਤੇ ਬਹਿਣ ਸਾਰ ਨਾ ਉਹ ਉਹਦੀਆਂ ਲੱਤਾਂ ਨੂੰ ਗੁੜ ਲੱਗ ਜਾਂਦਾ ਤੇ ਉਹ ਖੰਭਾਂ ਤੇ ਮਾਰਦੀ ਏ ਗੁੜ, ਤੇ ਉਹ ਉੱਡ ਨਹੀਂ ਸਕਦੀ। ਖੰਭ ਉਸਦੇ ਗੁੜ ਨਾਲ ਲਿਬੜ ਜਾਂਦੇ ਨੇ, ਉੱਡ ਨਹੀਂ ਸਕਦੀ, ਪੈਰ ਉਸਦੇ ਗੁੜ ਵਿੱਚ ਫਸ ਜਾਂਦੇ ਢਿੱਲੇ ਗੁੜ 'ਚ। ਇਸ ਤਰ੍ਹਾਂ ਅਸੀਂ ਮਾਇਆ 'ਚ ਫਸੇ ਹੋਏ ਹਾਂ, ਮਾਇਆ 'ਚ ਇੰਜ ਫਸੇ ਹੋਏ ਹਾਂ ਜਿਸ ਤਰ੍ਹਾਂ ਮੱਖੀ ਢਿੱਲੇ ਗੁੜ ਤੇ ਫਸ ਜਾਂਦੀ ਏ, ਮਿੱਠਾ ਹੁੰਦਾ, ਮਿੱਠੇ ਕਰਕੇ ਫਸ ਜਾਂਦੀ ਏ। ਹਾਂ, ਇਸ ਤਰ੍ਹਾਂ ਅਸੀਂ ਢਿੱਲੇ ਮਾਇਆ 'ਚ ਫਸੇ ਹੋਏ ਹਾਂ। ਬੜੋ।
ਭਾਈ ਰੇ ਮੈਂ ਮੀਤ ਸਖਾ ਪ੍ਰਭ ਸੋਏ।
ਹਾਂ ਬਈ ਸਾਡਾ ਮਿੱਤਰ ਗੁਰੂ ਸਾਡਾ ਮਿੱਤਰ ਹੈ, ਵਾਹਿਗੁਰੂ ਮਿੱਤਰ ਹੈ, ਮਹਾਪੁਰਸ਼ ਮਿੱਤਰ ਨੇ ਜਿਹੜੇ ਬਈ ਸਾਨੂੰ ਇਸ ਮਾਇਆ ਰੂਪੀ ਗੁੜ ਵਿੱਚੋਂ ਸਾਨੂੰ ਕੱਢਣ। ਮਾਇਆ ਦੇ ਦਲ ਦਲ ਵਿੱਚ ਅਸੀਂ ਫਸੇ ਹੋਏ ਹਾਂ, ਸਾਨੂੰ ਕੋਈ ਦੂਸਰਾ ਹੀ ਕੱਢੂਗਾ, ਆਪ ਨਹੀਂ ਨਿਕਲ ਸਕਦੇ। ਕੋਈ ਚਿੱਕੜ ਵਿੱਚ ਫਸਿਆ ਹੋਵੇ ਦਲ ਦਲ ਵਿੱਚ, ਉਹ ਆਪ ਨਹੀਂ ਨਿਕਲ ਸਕਦਾ, ਕੋਈ ਦੂਸਰਾ ਬਾਹਰੋਂ ਖਿੱਚੇ ਤਾਂ ਉਹ ਨਿਕਲੂਗਾ। ਇਸੇ ਤਰ੍ਹਾਂ ਅਸਾਂ ਕੀ ਗੁਰੂ ਗੁਰਬਾਣੀ ਅਸਾਂ ਕੀ ਕੱਢੇਗੀ ਜਾਂ ਮਹਾਪੁਰਸ਼ ਸਾਨੂੰ ਕੱਢਣਗੇ। ਹਾਂ।
ਪੁੱਤ ਕਲਤ ਮੋਹ ਬਿਖ ਹੈ।
ਪੁੱਤਰ ਦਾ ਪਿਆਰ ਬਿਖ ਹੈ, ਜ਼ਹਿਰ ਹੈ। ਦੇਖੋ ਗੁਰਬਾਣੀ ਕੀ ਕਹਿ ਰਹੀ ਹੈ, ਕੋਈ ਬੰਦਾ ਨਹੀਂ ਕਹਿ ਰਿਹਾ, ਇਹ ਗੁਰੂ ਕਹਿ ਰਿਹਾ ਹੈ। ਕਲਤ ਘਰ ਵਾਲੀ, ਘਰ ਵਾਲੀ ਇਸਤਰੀ ਦਾ ਪਿਆਰ ਬਿਖ ਹੈ, ਜ਼ਹਿਰ ਹੈ। ਪੁੱਤਰ, ਅਸੀਂ ਇਹਨਾਂ 'ਚ ਭੁੱਲ ਕੇ ਰੱਬ ਨੂੰ ਭੁੱਲ ਗਏ ਹਾਂ। ਬਸ ਇਹਨਾਂ ਨੂੰ ਇਹਨਾਂ ਨਾਲ ਮੋਹ ਪਾ ਲਿਆ, ਇਹਨਾਂ ਨਾਲ ਮੋਹ ਪਿਆਰ ਪਾ ਲਿਆ ਤੇ ਰੱਬ ਨੂੰ ਭੁੱਲ ਗਏ ਅਸੀਂ। ਹਾਂ, ਇਸ ਕਰਕੇ ਇਹਨਾਂ ਨੂੰ ਜੇ ਆਪਸ ਵਿੱਚ ਪਿਆਰ ਕਰਾਂਗੇ ਧੀਆਂ ਪੁੱਤਰਾਂ ਨਾਲ, ਰੱਬ ਕੀ ਭੁੱਲ ਜਾਂਗੇ ਤੇ ਅਸੀਂ ਡੁੱਬ ਜਾਂਗੇ ਚੁਰਾਸੀ ਲੱਖ ਜੂਨਾਂ 'ਚ। ਜੇ ਸਾਰੇ ਮਿਲ ਕੇ ਰੱਬ ਨਾਲ ਪਿਆਰ ਕਰਾਂਗੇ, ਸਾਰੇ ਮੁਕਤ ਹੋ ਜਾਣਗੇ। ਅਸੀਂ ਮੁਕਤ ਹੋ ਸਕਦੇ ਹਾਂ ਰੱਬ ਨਾਲ। ਅਸੀਂ ਰੱਬ ਨੂੰ ਭੁੱਲ ਕੇ ਆਪਸ ਵਿੱਚ ਮੋਹ ਪਾ ਲਿਆ, ਇਹ ਡੁੱਬਣ ਦੀ ਨਿਸ਼ਾਨੀ ਹੈ। ਇਸ ਕਰਕੇ ਕੋਸ਼ਿਸ਼ ਕਰੀਏ ਕਿ ਸਾਰੇ ਧੀਆਂ ਪੁੱਤਰ, ਭੈਣਾਂ ਭਰਾ, ਜਿਹਨੂੰ ਜਿਹਨੂੰ ਸਮਝ ਆਵੇ, ਰੱਬ ਨਾਲ ਜੁੜੀ ਜਾਵੇ, ਫਿਰ ਅਸੀਂ ਤਰਾਂਗੇ। ਰੱਬ ਨੂੰ ਭੁੱਲ ਕੇ ਆਪਸ ਵਿੱਚ ਜੁੜਨਾ, ਇਹ ਡੁੱਬਣਾ ਹੈ। ਪੜੋ। ਪੁੱਤਰ
ਪੁੱਤ ਕਲਤ ਮੋਹ ਬਿਖ ਹੈ।
ਮੋਹ ਬਿਖ ਹੈ। ਪੁੱਤਰ, ਘਰ ਵਾਲੀ ਦਾ ਮੋਹ ਪਿਆਰ, ਰੱਬ ਕੀ ਭੁੱਲ ਜਾਣਾ, ਇਹ ਤਾਂ ਜ਼ਹਿਰ ਹੈ। ਹਾਂ।
ਅੰਤ ਵੇਲੀ ਕੋਈ ਨਾ।
ਅੰਤ ਵੇਲੇ ਪੁੱਤਰ ਨੇ ਨਹੀਂ ਛਡਾਣਾ, ਘਰ ਵਾਲੀ ਨੇ ਅੰਤ ਵੇਲੇ ਨਹੀਂ ਛਡਾਣਾ। ਉਸ ਵੇਲੇ ਜਮਦੂਤ ਆ ਜਾਣਗੇ, ਸੰਗਲਾਂ ਨਾਲ ਬੰਨ ਕੇ ਮਾਰਦੇ ਕੁੱਟਦੇ ਰੂਹ ਕੀ ਲੈ ਜਾਣਗੇ। ਨਾ ਪੁੱਤਰ ਛਡਾਵੇਗਾ, ਨਾ ਘਰ ਵਾਲੀ ਛਡਾਏਗੀ। ਪੁੱਤਰ
ਰਹਾਉ।
ਯਾਨੀ ਸਭ ਤੋਂ ਪਿਆਰਾ ਪੁੱਤਰ ਮੰਨਿਆ ਗਿਆ, ਦੂਜੇ ਨੰਬਰ ਤੇ ਘਰ ਵਾਲੀ, ਫਿਰ ਅੱਗੇ ਭੈਣਾਂ ਭਰਾ ਰਿਸ਼ਤੇਦਾਰ ਫਿਰ ਬਾਅਦ ਵਿੱਚ ਹੁੰਦੇ ਨੇ। ਗੁਰੂ ਜੀ ਨੇ ਇਹ ਸਮਝਾਇਆ। ਪੜੋ। ਰਾਮ।
ਗੁਰਮਤਿ ਹਰ ਲਿਵ ਉਬਰੇ।
ਜਿਹੜੇ ਗੁਰੂ ਨਾਲ ਜੁੜੇ ਉਹ ਬਚ ਗਏ। ਜਿਹੜੇ ਗੁਰੂ ਨਾਲ ਜੁੜੇ, ਗੁਰੂ ਦਾ ਅੰਮ੍ਰਿਤ ਛਕਿਆ, ਸੰਗਤ ਵਿੱਚ ਆਏ, ਉਹ ਰੱਬ ਨਾਲ ਜੁੜ ਗਏ। ਜਿਹੜੇ ਗੁਰੂ ਵਾਲੇ ਨਹੀਂ ਬਣਦੇ, ਉਹ ਧੀਆਂ ਪੁੱਤਰਾਂ ਨਾਲ ਜੁੜ ਗਏ। ਹੁਣ ਦੱਸੋ, ਇੱਧਰ ਡੁੱਬਣਾ ਤੇ ਉਧਰ ਤਰਨਾ। ਹਾਂ।
ਅਲਿਪਤ ਰਹੇ ਸਰਣਾਏ।
ਉਹ ਜਿਹੜੇ ਗੁਰੂ ਵਾਲੇ ਜਿਹੜੇ ਨਾ, ਉਹ ਰੱਬ ਨਾਲ ਜੁੜ ਗਏ ਤੇ ਧੀਆਂ ਪੁੱਤਰਾਂ 'ਚ ਰਹਿੰਦੇ ਘਰ 'ਚ ਹੀ ਨਾ, ਪਰ ਅਲਿਪਤ ਨਾ, ਇਹਨਾਂ ਨਾਲ ਪਕੜ ਨਹੀਂ ਕਰਦੇ।
ਯਾਨੀ ਇਹਨਾਂ ਨਾਲ ਬੱਚੇ ਧੀਆਂ ਪੁੱਤਰਾਂ ਨੂੰ ਪਾਲਦੇ ਨੇ, ਪੜ੍ਹਾਉਂਦੇ ਨੇ, ਵਿਆਹੁੰਦੇ ਨੇ, ਸਭ ਕੁਝ ਕਰਦੇ ਨੇ, ਪਰ ਅਸਲੀ ਪਿਆਰ ਰੱਬ ਨਾਲ ਕਰਦੇ ਨੇ। ਅਸੀਂ ਅਸਲੀ ਪਿਆਰ ਧੀਆਂ ਪੁੱਤਰਾਂ ਨਾਲ ਕਰਦੇ ਹਾਂ, ਰੱਬ ਨਾਲ ਫਰਜ਼ੀ ਪਿਆਰ ਕਰਦੇ ਹਾਂ, ਨਕਲੀ। ਨਹੀਂ, ਅਸਲੀ ਪਿਆਰ ਰੱਬ ਨਾਲ ਹੋਵੇ, ਇਹਨਾਂ ਨਾਲ ਝੂਠਾ ਪਿਆਰ ਹੋਵੇ, ਖਾਲੀ ਪਾਲਣੇ ਵਾਸਤੇ। ਹਾਂ, ਪੜ੍ਹੋ। ਉਹ ਮੁਕਤ ਹੋ ਜਾਂਦਾ ਹੈ। ਸੱਚਾ ਪਿਆਰ ਰੱਬ ਨਾਲ ਕਰੀਏ, ਝੂਠਾ ਪਿਆਰ ਘਰ ਵਿੱਚ। ਪੜ੍ਹੋ।
ਓਨੀ ਚੱਲਣ ਸਦਾ ਨਿਹਾਲਿਆ।
ਉਹਨਾਂ ਗੁਰਮੁਖਾਂ ਕੀ ਪਤਾ ਅਸਾਂ ਇੱਥੇ ਨਹੀਂ ਰਹਿਣਾ, ਇਹ ਘਰ ਬਾਰ ਛੱਡ ਜਾਣੇ, ਅਸਾਂ ਅੱਗੇ ਨੀ ਤਿਆਰੀ ਕਰੀਏ, ਨਾਮ ਜਪੀਏ ਤੇ ਸੱਚਖੰਡ। ਵਾਹਿਗੁਰੂ ਨਾਮ ਜਹਾਜ ਹੈ, ਚੜ੍ਹੇ ਸੋ ਉਤਰੇ ਪਾਰ। ਨਾਮ ਜਪ ਕੇ ਅਸੀਂ ਸੱਚਖੰਡ ਦੀ ਤਿਆਰੀ ਕਰੀਏ। ਹਾਂਜੀ।
ਹਰ ਖਰਚ ਲਿਆ ਪਤ ਪਾਏ।
ਉਹਨਾਂ ਨੇ ਨਾਮ ਜਪ ਕੇ ਖਰਚਾ ਆਪਣੇ ਪੱਲੇ ਬੰਨ੍ਹ ਲਿਆ, ਕਿਉਂਕਿ ਸੱਚਖੰਡ ਜਾਣ ਵਾਸਤੇ ਖਰਚਾ ਕਿਹੜਾ ਚਾਹੀਦਾ ਹੈ? ਸਿਮਰਨ, ਗੁਰਬਾਣੀ, ਸੇਵਾ, ਸਿਮਰਨ, ਚੰਗੇ ਕਰਮ ਕਰਨਾ, ਮਾੜੇ ਕਰਮ ਛੱਡ ਦੇਣਾ। ਹਾਂਜੀ।
ਗੁਰਮੁਖ ਦਰਗਹਿ ਮੰਨੀਐ।
ਉਹ ਗੁਰਮੁਖ ਦਰਗਾਹ ਵਿੱਚ ਉਹਨੂੰ ਮੰਨਿਆ ਜਾਂਦਾ ਹੈ, ਆਓ ਜੀ, ਬੈਠੋ ਜੀ, ਸਤਕਾਰ ਨਾਲ ਉਹਨੂੰ ਥਾਂ ਮਿਲਦੀ ਹੈ। ਸਤਿਗੁਰ ਸੇਤੀ ਰਤਿਆ ਦਰਗਹਿ ਪਾਈਐ ਠਾਉ। ਜਿਹੜਾ ਬਾਣੀ ਨਾਲ ਜੁੜੇਗਾ, ਨਾਮ ਜਪੇਗਾ, ਉਹਨੂੰ ਸੱਚਖੰਡ ਥਾਂ ਮਿਲੇਗੀ। ਜਿਸ ਤਰ੍ਹਾਂ ਇੱਥੇ ਰਹਿੰਦੇ ਆ, ਉਹ ਸੱਚਖੰਡ ਉਹਨੂੰ ਆਪਣੇ ਘਰ ਥਾਂ ਮਿਲੇਗੀ। ਉੱਥੋਂ ਕੱਢਦਾ ਕੋਈ ਨਹੀਂ, ਇੱਥੋਂ ਕੱਢਣਗੇ। ਇੱਥੇ ਇੱਥੇ ਕਿੰਨਾ ਕੁ ਵੱਧ ਤੇ ਵੱਧ ਦਸ, ਵੀਹ, ਪੰਜਾਹ, ਸੌ ਸਾਲ ਰਹਿ ਜਾਂਗੇ, ਫਿਰ ਮਰੇ ਨੂੰ ਕੋਈ ਰੱਖਦਾ? ਇੱਕ ਰਾਤ ਨਹੀਂ ਕੋਈ ਰੱਖਦਾ, ਕੱਢਣਗੇ, ਅਖੀਰ ਇੱਥੋਂ ਨਿਕਲਣਾ ਪਊਗਾ। ਇਸ ਕਰਕੇ ਆਪਣਾ ਘਰ ਲੱਭਣਾ ਚਾਹੀਦਾ ਜਿੱਥੇ ਮੌਤ ਨਾ ਹੋਵੇ, ਜਿੱਥੇ ਬਿਮਾਰੀ ਨਾ ਹੋਵੇ। ਉੱਥੇ ਬਿਮਾਰੀ ਵੀ ਕੋਈ ਨਹੀਂ, ਮੌਤ ਵੀ ਕੋਈ ਨਹੀਂ, ਦੁੱਖ ਵੀ ਕੋਈ ਨਹੀਂ, ਜੰਮਣਾ ਮਰਨਾ ਵੀ ਕੋਈ ਨਹੀਂ। ਆਪਣਾ ਘਰ ਸੱਚਖੰਡ ਵਾਹਿਗੁਰੂ ਮਾਤਾ ਪਿਤਾ ਹੈ, ਉਹਨੂੰ ਲੱਭਣਾ ਚਾਹੀਦਾ ਹੈ। ਪੜ੍ਹੋ।
ਗੁਰਮੁਖ ਦਰਗਹਿ ਮੰਨੀਐ।
ਗੁਰਮੁਖ ਦਰਗਾਹ ਵਿੱਚ ਮੰਨਿਆ ਜਾਂਦਾ ਹੈ, ਕਿਉਂਕਿ ਉੱਥੇ ਨਾਮ ਤੋਂ ਬਿਨਾਂ ਨਹੀਂ ਕੋਈ ਪਹੁੰਚ ਸਕਦਾ। ਵਾਹਿਗੁਰੂ ਨਾਮ ਜਹਾਜ ਹੈ, ਚੜ੍ਹੇ ਸੋ ਉਤਰੇ ਪਾਰ।
ਹਰ ਆਪ ਲਏ ਗਲ ਲਾਏ।
ਪਰਮੇਸ਼ਰ ਉਸ ਨੂੰ ਆਪ ਗਲੇ ਨਾਲ ਲਾਉਂਦਾ ਹੈ ਗੁਰਮੁਖ ਨੂੰ, ਜਿਹੜਾ ਨਾਮ ਜਪਦਾ ਹੈ। ਜਿਸ ਤਰ੍ਹਾਂ ਪਿਤਾ ਆਪਣੇ ਪੁੱਤਰ ਨੂੰ ਚੁੱਕ ਕੇ ਗਲੇ ਨਾਲ ਲਾਉਂਦਾ ਹੈ, ਇਸ ਤਰ੍ਹਾਂ ਵਾਹਿਗੁਰੂ ਗਲੇ ਨਾਲ ਲਾਉਂਦਾ ਹੈ। ਆਹਾ।
ਗੁਰਮੁਖਾਂ ਨੂੰ ਪੰਥ ਪ੍ਰਗਟਾ।
ਗੁਰਮੁਖਾਂ ਨੂੰ ਇਹ ਰਸਤਾ ਲੱਭਿਆ, ਨਾਮ ਬਾਣੀ ਗੁਰੂ ਨਾਲ, ਗੁਰੂ ਵਾਲੇ ਬਣ ਕੇ ਅੰਮ੍ਰਿਤ ਛਕ ਕੇ ਗੁਰਬਾਣੀ ਦਾ ਅਭਿਆਸ, ਗੁਰਬਾਣੀ ਦੀ ਖੋਜ ਕਰਦੇ ਨੇ ਤਾਂ ਇਹ ਰਸਤਾ ਮਿਲਦਾ ਹੈ। ਸੱਚਖੰਡ ਜਾਣ ਦਾ ਰਸਤਾ ਗੁਰਬਾਣੀ ਨੂੰ ਪੜ੍ਹਨਾ, ਸੁਣਨਾ, ਵਿਚਾਰ ਕਰਨਾ, ਇਸ ਤੇ ਅਮਲ ਕਰਨਾ, ਫਿਰ ਸੱਚਖੰਡ ਦਾ ਰਾਹ ਮਿਲੇਗਾ। ਹਾਂਜੀ।
ਗੁਰਮੁਖਾਂ ਨੂੰ ਪੰਥ ਪ੍ਰਗਟਾ।
ਹਾਂ, ਗੁਰਮੁਖਾਂ ਨੂੰ ਇਹ ਰਸਤਾ ਲੱਭ ਗਿਆ। ਪੰਥ ਰਸਤੇ ਨੂੰ ਕਹਿੰਦੇ ਨੇ।
ਦਰ ਠਾਕ ਨਾ ਕੋਈ ਪਾਏ।
ਗੁਰਮੁਖਾਂ ਨੂੰ ਕੋਈ ਰਸਤੇ 'ਚ ਰੋਕਦਾ ਨਹੀਂ, ਮਨਮੁਖਾਂ ਨੂੰ ਰਸਤੇ 'ਚ ਰੋਕਦੇ ਨੇ। ਉਹ ਸੂਰਜ ਕਹਿੰਦਾ ਹੈ, ਤੂੰ ਮੇਰੀ ਬੜੀ ਧੁੱਪ ਸੇਕੀ ਹੈ, ਧੁੱਪ ਵਰਤੀ ਹੈ, ਕੱਪੜੇ ਸੁਕਾਨਾ ਰਿਹਾ, ਮੈਨੂੰ ਬਿੱਲ ਦੇ। ਜਿਸ ਤਰ੍ਹਾਂ ਇੱਥੇ ਬਿਜਲੀ ਵਾਲੇ ਬਿੱਲ ਲੈਂਦੇ ਨਾ ਬਿਜਲੀ ਵਾਲੇ, ਉਹ ਪਾਣੀ ਦੇਵਤਾ ਕਹਿੰਦਾ ਮੇਰਾ ਬੜਾ ਪਾਣੀ ਵਰਤਦਾ, ਖੁੱਲਾ ਨਹਾਉਂਦਾ ਧੋਂਦਾ ਰਿਹਾ, ਮੇਰਾ ਬਿੱਲ ਦੇ। ਹਵਾ ਦੇਵਤਾ ਹਵਾ ਕਹਿੰਦਾ ਤੂੰ ਮੇਰੀ ਬੜੀ ਹਵਾ ਵਰਤੀ ਹੈ, ਪੱਖੇ ਚਲਾਉਂਦਾ ਰਿਹਾ, ਮੇਰੀ ਹਵਾ ਖਰਚ ਕਰਦਾ ਰਿਹਾ, ਮੈਨੂੰ ਬਿੱਲ ਦੇ। ਰਸਤੇ 'ਚ ਮਸੂਲ ਚੁੰਗੀਆਂ ਇਹ ਰੋਕਦੇ ਤੇ ਗੁਰਮੁਖਾਂ ਨੂੰ ਕੋਈ ਨਹੀਂ ਰੋਕਦਾ। ਪੜੋ।
ਹਰ ਨਾਮ ਸਲਾਹਨ ਨਾਮ ਮਨ।
ਹਾਂ, ਕਿਉਂਕਿ ਗੁਰਮੁਖ ਨਾਮ ਜਪਦੇ ਨੇ, ਨਾਮ ਦੀ ਸਿਫਤ ਸਲਾਹ ਕਰਦੇ ਨੇ, ਸੰਗਤ ਕਰਦੇ ਨੇ। ਹਾਂ,
ਨਾਮ ਰਹਿਣ ਲਿਵ ਲਾਏ।
ਉਹ ਨਾਮ ਦਿਨ ਰਾਤ ਜਪਦੇ ਨੇ, ਦਿਨ ਰਾਤ ਨਾਮ ਨਾਲ ਆਪਣਾ ਪਿਆਰ ਲਿਵ ਲਾਈ ਰੱਖਦੇ ਨੇ ਗੁਰਮੁਖ।
ਅਨਹਦ ਧੁਨੀ ਦਰ ਵੱਜਦੇ।
ਫਿਰ ਗੁਰਮੁਖਾਂ ਦੇ ਅੰਦਰ ਮੱਥੇ 'ਚ ਕਿਵਾੜ ਖੁੱਲਦੇ ਨੇ, ਉੱਥੇ ਅਨਹਦ ਸ਼ਬਦ ਗੁਰਮੁਖਾਂ ਗੁਰਮੁਖ ਫਿਰ ਅੰਦਰ kirtan ਸੁਣਦੇ ਨੇ ਆਪਣੇ ਅੰਦਰ। ਹਾਂ, ਅੰਦਰ ਬੀਨਾਂ, ਬੰਸਰੀਆਂ, ਵਾਜੇ, ਰੋਸ਼ਨੀਆਂ, ਨਜ਼ਾਰੇ, ਬੜੀ ਰੌਣਕ ਦੇਖਦੇ ਨੇ ਗੁਰਮੁਖ। ਨਾਮ ਜਪ ਕੇ ਇਹ ਕਿਵਾੜ ਖੁੱਲਦੇ ਨੇ। ਹਾਂ,
ਅਨਹਦ ਧੁਨੀ ਦਰ ਵੱਜਦੇ।
ਉੱਥੇ ਅਨਹਦ ਦਿਨ ਰਾਤ kirtan ਹੋ ਰਹੇ ਨੇ ਅੰਦਰ।
ਦਰ ਸੱਚੈ ਸੋਭਾ ਪਾਏ।
ਉਹ ਫਿਰ ਸੱਚਖੰਡ ਵਿੱਚ ਜਾ ਕੇ ਸੋਭਾ ਪਾਉਂਦੇ ਨੇ, ਸੋਭਾ ਸਤਕਾਰ। ਹਾਂ,
ਜਿਨੀ ਗੁਰਮੁਖ ਨਾਮ ਸਲਾਹਿਆ।
ਜਿਨ੍ਹਾਂ ਗੁਰਮੁਖਾਂ ਨੇ ਨਾਮ ਜਪਿਆ,
ਤਿੰਨਾ ਸਭ ਕੋ ਕਹੈ ਸਾਬਾਸ।
ਉਹਨਾਂ ਨੂੰ ਸਾਰੇ ਸ਼ਾਬਾਸ਼ ਕਹਿੰਦੇ ਨੇ। ਹੁਣ ਜਿਹੜੇ ਲੋਕ ਸ਼ਰਾਬਾਂ ਪੀਂਦੇ ਨੇ, ਲੜਾਈਆਂ ਝਗੜੇ ਕਰਦੇ ਨੇ, ਉਹਨਾਂ ਨੂੰ ਕੋਈ ਸ਼ਾਬਾਸ਼ ਕਹਿੰਦਾ? ਕੋਈ ਨਹੀਂ ਕਹਿੰਦਾ। ਜੂਏ ਖੇਡਦੇ ਨੇ, ਸ਼ਰਾਬਾਂ, ਮੀਟ, ਅੰਡੇ ਮਾਰ, ਲੜਾਈਆਂ ਝਗੜੇ, ਬੇਈਮਾਨੀਆਂ, ਠੱਗੀਆਂ ਕਰਦੇ ਨੇ, ਕੋਈ ਉਹਨਾਂ ਨੂੰ ਚੰਗਾ ਨਹੀਂ ਕਹਿੰਦਾ। ਨਾਮ ਜਪਣ ਵਾਲਿਆਂ ਨੂੰ ਸਾਰੇ ਚੰਗਾ ਕਹਿਣਗੇ, ਇਹ ਕੋਈ ਮਾੜਾ ਕਰਮ ਨਹੀਂ ਕਰਦਾ, ਗੁਰਦੁਆਰੇ ਜਾਂਦਾ, ਨਾਮ ਜਪਦਾ, ਸੇਵਾ ਕਰਦਾ, ਉਹਨੂੰ ਕੋਈ ਮਾੜਾ ਨਹੀਂ ਕਹਿੰਦਾ। ਪੜੋ।
ਤਿਨ ਕੀ ਸੰਗਤ ਦੇਹ ਪ੍ਰਭ।
ਫਿਰ ਉਹਨਾਂ ਗੁਰਮੁਖਾਂ ਦੀ ਸੰਗਤ ਕਰੀਏ। ਹੇ ਵਾਹਿਗੁਰੂ, ਤੂੰ ਵੀ ਗੁਰਮੁਖਾਂ ਦੀ ਸੰਗਤ ਸਾਨੂੰ ਬਖਸ਼, ਨਾਮ ਜਪਣ ਵਾਲਿਆਂ ਦੀ ਸੰਗਤ ਕਰੀਏ।
ਮੈਂ ਜਾਚਕ ਕੀ ਅਰਦਾਸ।
ਮੈਂ ਮੈਂ ਮੰਗਤਾ ਹੋ ਕੇ ਮੰਗ ਰਿਹਾ ਕਿ ਮੈਨੂੰ ਗੁਰਮੁਖਾਂ ਦੀ, ਨਾਮ ਜਪਣ ਵਾਲਿਆਂ ਦੀ ਸੰਗਤ ਦਿਓ। ਅਸੀਂ ਹੋਰ ਕੁਝ ਮੰਗਦੇ ਹਾਂ? ਅਸੀਂ ਤਾਂ ਰੱਬ ਕੋਲੋਂ ਮਾਇਆ, ਧਨ, ਪਦਾਰਥ ਮੰਗਦੇ ਹਾਂ। ਹੁਣ ਅਸਲੀ ਗੁਰਮੁਖ ਤਾਂ ਕਹਿੰਦੇ ਨੇ ਸਾਨੂੰ ਸੰਗਤ ਬਖਸ਼ੋ, ਸੰਗਤ ਦਿਓ।
ਨਾਨਕ ਭਾਗ ਵੱਡੇ ਤਿਨ ਗੁਰਮੁਖਾ।
ਉਹਨਾਂ ਗੁਰਮੁਖਾਂ ਨੇ ਵੱਡੇ ਭਾਗ, ਉਹਨਾਂ ਗੁਰਮੁਖਾਂ ਨੇ ਵੱਡੇ ਭਾਗ ਜਿਹੜੇ ਗੁਰੂ ਵਾਲੇ ਬਣ ਕੇ ਅੰਮ੍ਰਿਤ ਛਕ ਕੇ ਸੇਵਾ ਸਿਮਰਨ ਸੰਗਤ ਵਿੱਚ ਆਂਦੇ ਨੇ, ਉਹ ਵੱਡਿਆਂ ਭਾਗਾਂ ਵਾਲੇ।
ਜਿਨ ਅੰਤਰ ਨਾਮ ਪ੍ਰਗਾਸ।
ਜਿਨ੍ਹਾਂ ਨੇ ਅੰਦਰ ਨਾਮ ਜਪਦੇ ਜਪਦੇ ਅੰਦਰ ਪ੍ਰਕਾਸ਼ ਰੋਸ਼ਨੀ ਹੋ ਗਈ। ਇਹ ਨਾਮ ਐਸੀ ਹੈ, ਨਾਮ ਔਰ ਗੁਰਬਾਣੀ ਅੰਦਰ ਰੋਸ਼ਨੀ ਕਰ ਦਿੰਦਾ ਹੈ, ਬਹੁਤ ਰੋਸ਼ਨੀ। ਪਹਿਲੇ ਤਾਰਿਆਂ ਦੀ ਰੋਸ਼ਨੀ, ਫਿਰ ਚੰਦਰਮੇ ਦੀ, ਫਿਰ ਸੂਰਜ ਦੀ, ਫਿਰ ਅੱਗੇ ਰੱਬੀ ਰੋਸ਼ਨੀ। ਨਾਮ ਜਪਣ ਵਾਲਿਆਂ ਦੇ ਅੰਦਰ ਕਰੋੜ ਸੂਰਜ, ਨਾਮ ਜਪਤ ਕੋਟ ਸੂਰ ਉਜਾਰਿਆ, ਉਜਾਰਾ ਰੋਸ਼ਨੀ, ਪਰ ਮਿੱਠੀ ਤੇ ਠੰਡੀ ਰੋਸ਼ਨੀ ਹੈ। ਰੱਬ ਰੋਸ਼ਨੀ ਹੈ, ਸਾਰਿਆਂ ਦੇ ਅੰਦਰ ਇਹ ਰੋਸ਼ਨੀ ਹੈ, ਪਰ ਅਸੀਂ ਨਾਮ ਜਪੀਏ, ਭਗਤੀ ਕਰੀਏ ਤਾਂ ਹੀ ਪ੍ਰਗਟ ਹੋਵੇ। ਪੜੋ ਇਹ ਆਪਣੀ।
ਨਾਨਕ ਭਾਗ ਵੱਡੇ ਤਿੰਨ ਗੁਰਮੁਖਾ।
ਉਹਨਾਂ ਗੁਰਮੁਖਾਂ ਨੇ ਵੱਡੇ ਭਾਗ ਜਿਹੜੇ ਗੁਰੂ ਵਾਲੇ ਬਣ ਕੇ ਅੰਮ੍ਰਿਤ ਛਕ ਕੇ ਸੇਵਾ ਸਿਮਰਨ ਭਗਤੀ ਕਰਦੇ ਨੇ।
ਜਿਨ ਅੰਤਰ ਨਾਮ ਪ੍ਰਗਾਸ।
ਜਿਨ੍ਹਾਂ ਨੇ ਅੰਦਰ ਨਾਮ ਜਪ ਜਪ ਕੇ ਨਾਮ ਦਾ ਪ੍ਰਕਾਸ਼ ਹੋ ਗਿਆ, ਰੋਸ਼ਨੀ ਹੋ ਗਈ। ਸਾਡੇ ਅੰਦਰ ਤਾਂ ਹਨੇਰਾ ਹੈ, ਨੌਆਂ ਦੁਆਰਿਆਂ ਵਿੱਚ ਅਸੀਂ ਰਹਿੰਦੇ ਹਾਂ, ਹਨੇਰੇ 'ਚ ਰਹਿੰਦੇ ਹਾਂ, ਦਸਵੇਂ 'ਚ ਰੋਸ਼ਨੀ ਹੈ। ਬਈ ਉਹ ਵੱਡਿਆਂ ਭਾਗਾਂ ਵਾਲੇ ਜਿਹੜੇ ਦਸਮ ਦਵਾਰ ਵਿੱਚ ਚਲੇ ਗਏ, ਜਿਨ੍ਹਾਂ ਦਾ ਮਨ ਦਸਮ ਦਵਾਰ ਵਿੱਚ ਪਹੁੰਚ ਗਿਆ। ਅਸਾਂ ਦਾ ਮਨ ਦੁਨੀਆ ਵਿੱਚ ਘੁੰਮਦਾ ਹੈ, ਹਾਂ, ਪਰ ਉਹ ਨਾਮ ਜਪ ਕੇ ਮੁਕਤ ਹੋ ਗਏ। ਹਾਂਜੀ, ਹੋ ਗਏ। ਚਲੋ ਇਹ ਸ਼ਬਦ ਹੁਣ ਲਿਖ ਲਓ।